ਹਾਂਜੀ, ਅਸੀਂ ਆਏ ਹੋਏ ਹਾਂ ਜੀ ਆਪਣੇ ਭਰਾ ਸਾਡਾ ਕਰਨਲ ਸਾਹਿਬ ਦੇ, ਕਰਨਲ ਮਨਜੀਤ ਸਿੰਘ ਉਹਨਾਂ ਦੇ ਘਰੇ, ਅਤੇ ਬੜੇ ਚਿਰਾਂ ਤੋਂ ਸਾਨੂੰ ਕਹਿ ਰਹੇ ਸੀ ਕਿ ਤੁਸੀਂ ਸਾਡੇ ਕੋਲ ਆਉਂਦੇ ਨਹੀਂ ਹੈਗੇ। ਅਤੇ ਸੋ ਅੱਜ ਸੰਡੇ ਸਾਡਾ ਵਿਚਾਰ ਬਣਿਆ, ਕੁਛ ਫਰੈਂਡ ਇਕੱਠੇ ਹੋ ਗਏ, ਅਸੀਂ ਪਿੰਡੋਂ ਆਪਣੇ ਭਰਾ ਦੇ ਘਰੇ, ਕਰਨਲ ਮਨਜੀਤ ਸਿੰਘ ਦੇ ਘਰੇ ਅੱਜ ਆਏ। ਅਤੇ ਬਹੁਤ ਨਿੱਘੇ ਸੁਭਾਅ ਦੇ ਮਾਲਕ ਭਾਜੀ ਹੁਣੀ ਸਾਡੇ। ਅਤੇ ਅਕਸਰ ਪਿੰਡ ਨਾਲ ਉਹਨਾਂ ਦਾ ਮੋਹ ਸੀ ਬਚਪਨ ਕਰਕੇ, ਬਚਪਨ ਪਿੰਡ ਗੁਜ਼ਰਿਆ ਉਹਨਾਂ ਦਾ ਅਤੇ ਉਹਨਾਂ ਦਾ ਕਾਫੀ ਮੋਹ ਆ ਪਿੰਡ ਨਾਲ। ਅਤੇ ਤਕਰੀਬਨ ਉਹ ਜਦੋਂ ਕੋਈ ਪਿੰਡੋਂ ਆਉਂਦਾ ਤਾਂ ਬਹੁਤ ਮਾਣ ਸਤਿਕਾਰ ਕਰਦੇ ਆ। ਅਤੇ ਅਕਸਰ ਉਹਨਾਂ ਦਾ ਇਹ ਦਿਲੋਂ ਤਮੰਨਾ ਹੁੰਦੀ ਹੈ ਕੋਈ ਨਾ ਕੋਈ ਬੰਦਾ ਮੇਰੇ ਪਿੰਡੋਂ ਇਹ ਮੈਨੂੰ ਮਿਲਣ ਆਵੇ, ਅਤੇ ਉਹਨਾਂ ਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ। ਸੋ ਅਸੀਂ ਆਏ ਸੀ ਅੱਜ ਸੰਡੇ ਇਹ ਭਾਜੀ ਹੁਣਾਂ ਕੋਲ, ਅਤੇ ਅੱਜ ਤੁਹਾਨੂੰ ਇਹ ਭਾਜੀ ਹੁਣਾਂ ਦੇ ਕੁਛ ਸ਼ੌਂਕ ਦਿਖਾਲਦੇ ਹਾਂ।
ਦੋ ਵੈਰਾਈਟੀਆਂ ਹੈਗੀਆਂ, ਇੱਕ ਤਾਂ ਬਜਰੀਗਰ ਹੈ ਤੇ ਇੱਕ ਜਾਵਾ ਫਿੰਚ ਹੈ।
ਲਗਾ ਅੱਜ ਆਪਾਂ ਆਏ ਚਿੜੀਆਂ ਦੇਖਣ।
ਮੈਂ ਕਿਹਾ ਮੈਂ ਥੋੜ੍ਹਾ ਜਿਹਾ ਇਹ ਇਹ ਭਾਈ ਥੋੜ੍ਹੀਆਂ ਰਹਿ ਗਈਆਂ ਚਿੜੀਆਂ ਹੁਣ, ਅੱਗੇ ਬਹੁਤ ਸੀਗੀਆਂ ਨਾ।
ਨਹੀਂ ਹੈਗੀਆਂ ਕਾਫੀ ਚੌਦਾਂ ਪੰਦਰਾਂ।
ਵੈਸੇ ਫਲਾਂ ਵਾਲੇ ਦਰਖਤ ਨੂੰ ਜ਼ਿਆਦਾ ਆਉਂਦੇ ਜਾਨਵਰ, ਮੈਂ ਦੇਖਿਆ
ਅੱਛਾ ਜੀ।
ਅਮਰੂਦ ਭਾਜੀ ਹੁਣੇ ਲੱਗਾ।
ਆਪਾਂ ਬੈਨਰ ਲਾਈ ਜਾਂਦੇ।
ਇਹ ਅਮਰੂਦ ਲਗਾ ਲੱਗਿਆ, ਥੋੜ੍ਹੇ ਕੀੜੇ ਪੈ ਜਾਂਦੇ ਅੱਜ ਕੱਲ੍ਹ,
ਇਹ ਭਾਜੀ ਹੁਣੀ ਸਾਡੇ ਕਰਨਲ ਸਾਹਿਬ,
ਨਹੀਂ, ਇਹ
ਥੋੜ੍ਹਾ ਕੱਚਾ ਕੱਚਾ ਤੋੜ ਲਓ ਤਾਂ ਠੀਕ ਹੈ।
ਕੱਚਾ ਤੋੜ ਲਓ ਠੀਕ ਆ, ਮਾੜਾ ਜਿਹਾ ਪੱਕਦਾ ਤਾਂ ਇਹਨੂੰ ਮੰਗਾ ਕੇ ਪੰਜਾਬ ਯੂਨੀਵਰਸਿਟੀ ਤੋਂ ਉਹ ਬੋਤਲ ਜੀ ਇੱਥੇ ਟੰਗ ਲਿਓ, ਉਹ ਸਾਰਿਆਂ ਦੀ ਕੰਮ
ਹਾਂ ਹਾਂ।
ਇਹ ਭਾਜੀ ਹੁਣਾਂ ਦਾ ਗਾਰਡਨ।
ਉਹ ਜਿਹੜੀ ਮੱਖੀ ਆ ਨਾ ਕੀੜਾ ਬਣਾਉਣ ਵਾਲੀ, ਉਹਨੂੰ ਉਹਨੂੰ
ਕੁਛ ਭਾਜੀ ਹੁਣੀ ਲਾਏ ਆ ਘਰੇ ਇਹ ਫਰੂਟ ਦੇ ਬੂਟੇ ਤੇ ਆ ਸ਼ਹਿਰ ਦੇ ਵਿੱਚ। ਭਾਜੀ ਹੁਣੀ ਦੇਖੋ ਕੁਛ ਭਾਜੀ ਹੁਣਾਂ ਨੂੰ ਸ਼ੌਂਕ ਆ ਫੁੱਲਾਂ ਬੂਟਿਆਂ ਦਾ।
ਪਹਿਲਾਂ ਪੰਦਰਾਂ ਵੀਹ ਦਿਨ ਲੱਗੇ ਮੁੜ ਕੇ ਟਾਈਮ ਨਾਲ ਪੰਪ ਨਾ ਹੋਇਆ, ਉਹ ਲੱਗੀ ਜਾਊ ਜਾਂਦਾ।
ਹਾਂ, ਮੈਂ ਤਾਂ ਜ਼ਿਆਦਾ ਆ ਇੱਥੇ ਕਿਚਨ ਗਾਰਡਨ 'ਚ ਆਪਣੇ ਇੱਥੇ ਭਿੰਡੀਆਂ, ਬੈਂਗਣ ਬੂੰਗਣ ਲੱਗੇ ਕਾਫੀ, ਹੁਣ ਬਰਸਾਤ ਦੀ ਸਬਜ਼ੀਆਂ ਖਰਾਬ ਹੋ ਗਈਆਂ।
ਇਹ ਕਈ ਕੁਛ ਕਰਨਾ ਪੈਂਦਾ ਇੱਕ ਬੈਂਗਣ ਤਾਂ ਅੱਜ ਕੱਲ੍ਹ ਬਹੁਤ ਲੱਗਦੇ
ਔਰ ਕੀ ਕਹਿੰਦੇ, ਕੱਦੂ ਕਾਫੀ ਲੱਗਿਆ ਇਸ ਵਾਰ, ਤੁਹਾਨੂੰ ਪਤਾ ਹੀ ਆ ਇਕੱਠਾ ਕੋਈ ਨਹੀਂ।
ਭਿੰਡੀ ਭਿੰਡੀ ਚੱਲ ਪਈ ਝੜੀ ਜਾਂ
ਖਰਾਬ ਹੋ ਗਈਆਂ ਹੋਰ।
ਭਾਜੀ ਹੁਣਾਂ ਦਾ ਪੰਛੀਆਂ ਨਾਲ ਵੀ ਬਹੁਤ ਪ੍ਰੇ ਪ੍ਰੇਮ ਪਿਆਰ ਆ। ਛੋਟੇ ਹੁੰਦਿਆਂ ਦਾ ਭਾਜੀ ਹੁਣਾਂ ਦਾ ਪੰਛੀਆਂ ਨਾਲ ਪਿਆਰ ਸੀ, ਇਸ ਲਈ ਭਾਜੀ ਹੁਣੀ ਇੱਧਰ ਵੀ ਰੱਖੇ ਹੋਏ ਆ। ਆਹ ਉੱਤੇ ਵੀ।
ਭਾਬੀ, ਉਹ 'ਚ ਵੀ ਪੰਛੀ ਰਹਿੰਦੇ ਆ ਕੇ?
ਹਾਂ।
ਅੱਛਾ।
ਇਹ ਅਠਾਰਾਂ ਜੂਨ ਦਾ ਆੜੂ ਬਹੁਤ ਸੀ, ਇੰਨਾ ਆੜੂ ਲੱਗਿਆ ਪਹਿਲੀ ਵਾਰ ਲੱਗਾ। ਔਰ ਇਹ ਬਾਕੀ ਆੜੂਆਂ ਨਾਲੋਂ ਅਲੱਗ ਆ। ਬਾਕੀ ਉਹ ਪੀਲੇ ਔਰ ਲਾਲ ਜਿਹੇ ਹੁੰਦੇ ਨੇ, ਇਹ ਹਰੇ ਨਾ ਹਰੇ, ਔਰ ਵਿੱਚੋਂ ਕੱਟੋ ਤਾਂ ਅੰਦਰੋਂ ਚਿੱਟਾ, ਤਾਂ ਜਿਹੜੀ ਇਹਦੀ ਗਿਟਕ ਆ ਉਹ ਤਾਂ ਉਹਦੇ ਆਲੇ ਦੁਆਲੇ ਇੱਕਦਮ ਲਾਲ, ਜਿੱਦਾਂ ਉਹ ਲੂਚੇ ਨਹੀਂ ਹੁੰਦੇ ਆਲੂ ਬੁਖਾਰੇ ਵਾਂਗੂ, ਉੱਦਾਂ ਦਾ ਰੰਗ ਆ। ਮੈਂ ਬੱਖ
ਬਸ ਠੀਕ ਆ, ਮੇਰੇ ਹਿਸਾਬ ਨਾਲ ਨਾਲੇ ਵਧੀਆ। ਆਹ ਭਾਜੀ ਕਾਹਦਾ ਆ ਬੂਟਾ?
ਜਿਹੜੀ ਜਿਹੜੀ ਆੜੂ ਦੀ ਗਿਟਕ ਹੁੰਦੀ ਇਹ ਬੱਬੂ ਗੋਸ਼ਾ।
ਬੱਬੂ ਗੋਸ਼ਾ।
ਹਾਂ, ਆਹ ਲੱਗਿਆ ਇਹਨੂੰ ਵੀ ਬੂਟਾ ਦੋ ਫੁੱਟ ਫਲ ਡਿਆ ਸੀ, ਇੱਕ ਲੱਗਾ ਹੋਣਾ ਇੱਥੇ ਕਿਤੇ, ਇੱਥੇ ਨਹੀਂ ਲੱਗਾ। ਲੱਗਿਆ ਹੋਇਆ ਤਾਂ ਇੱਥੇ ਵੀ ਸੀਗਾ ਇੱਕ ਲੱਗਿਆ, ਦੋ ਲੱਗੇ ਸੀ ਫਲ।
ਭਾਜੀ, ਉਹ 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 ਜਿਹੜਾ ਬੂਟਾ ਜਿਹਨੂੰ ਆੜੂ ਲੱਗੇ ਸੀ, ਉਹੀ ਨਾ ਲੇਟ, ਇਹ ਆੜੂਆਂ ਦਾ ਬਦਾਮਾਂ ਦਾ ਆ?
ਹਾਂ, ਆੜੂ ਆੜੂ ਆੜੂ।
ਨੈਸ਼ਨਲ ਜੋਗਰਾਫੀ ਹਰਾ ਆੜੂ ਜਿਹੜਾ ਆ।
ਆੜੂਆਂ ਦਾ ਨਾ। ਹਾਂ, ਉਹ ਬਹੁਤ ਲੇਟ ਲੱਗੇ ਸੀ ਆੜੂ।
ਹਰੇ ਆੜੂ ਨੂੰ ਕੀ ਖਰਮਾਨੀ ਕਹਿ ਦਿੰਦੇ ਆ?
ਇਹ ਹਰਾ ਆੜੂ।
ਨਹੀਂ ਨਹੀਂ, ਇੱਕ ਸਾਡੇ ਤਾਂ ਪਹਿਲੋਂ ਆੜੂ ਲੱਗ ਗਿਆ ਸੀ, ਉਹ ਇਹ ਲੇਟ ਲੱਗਾ, ਲੇਟ ਲੱਗਾ।
ਨਹੀਂ, ਉਹ ਪੀਲੇ ਵਾਲੇ ਨਹੀਂ, ਇਹ ਹਰਾ ਹਰਾ ਆੜੂ ਇਹਦਾ ਵਧੀਆ।
ਮੈਂ ਕਿਹਾ ਬਦਾਮਾਂ ਦਾ ਬੂਟਾ ਖਰੇ ਉਹ।
ਨਾ, ਆ ਪਪੀਤੇ ਬਹੁਤ ਹੁੰਦੇ ਆ, ਪਪੀਤੇ ਜਿੱਦਾਂ ਚੱਲਦੇ ਰਹਿੰਦੇ ਆ, ਨਵੇਂ ਲਾਉਂਦੇ ਰਹਿੰਦੇ ਆ।
ਹੂੰ।
ਹੁਣ ਉਹ ਉੱਧਰ ਲਾਇਆ ਸੀ ਬਹੁਤ, ਉਹ ਹੁਣ ਖਤਮ ਹੋ ਗਿਆ।
ਇਹ ਛੋਟੇ ਨੂੰ ਲੱਗੇ ਨਾ।
ਹੁਣ ਬਸ ਆ ਇਹ ਇਹਨੇ ਇੰਨਾ ਫਲ ਨਹੀਂ ਦਿੱਤਾ, ਲੰਮਾ ਜ਼ਿਆਦਾ ਹੋ ਗਿਆ, ਫਲ ਘੱਟ ਦਿੱਤਾ ਇਹਨੇ।
ਇਹ ਫਿਰ ਪਪੀਤਾ ਪੱਕੇ ਹੀ ਲਾਉਣਾ,
ਉਹ ਹਰੀਆਂ ਮਿਰਚਾਂ ਵੀ ਕਾਫੀ ਲੱਗੀਆਂ ਆ।
ਹੈਂ,
ਪੱਕੇ ਹੀ ਲਾਉਣਾ। ਦੂਜੀ ਬਾਤੀ ਦੀ ਸ਼ੀਟ ਵਾਲੀ ਨਾ।
ਇਹ ਹੈਗਾ ਕੈਂਸਾਈ, ਇਹ ਮਹਿੰਗੀ ਹੁੰਦੀ
ਹੂੰ। ਮਹਿੰਗੀ ਪੈਂਦੀ ਹੈ, ਪਰ ਇਹ ਆ ਵੀ ਕੰਮ ਬਹੁਤ ਚੀਜ਼ ਵਧੀਆ ਬਣਦੀ ਹੈ, ਕੋਈ ਸੇਕ ਨਹੀਂ, ਕੋਈ ਕੁਛ ਨਹੀਂ।
ਨਾ ਇਹ 'ਚ ਰੋਸ਼ਨੀ ਆਉਂਦੀ ਆ, ਨਾ ਇਹ 'ਚ ਪਾਣੀ ਆਉਂਦਾ। ਦੇਖਣ ਨੂੰ ਵੀ ਚੰਗੀ ਲੱਗਦੀ ਆ ਚੀਜ਼। ਦਸ ਸਾਲ ਦੀ ਗਰੰਟੀ ਹੁੰਦੀ ਆ ਆਲਮੋਸਟ, ਕਹਿੰਦਾ ਪੰਦਰਾਂ ਸਾਲ ਤੱਕ ਕਿਤੇ ਨਹੀਂ ਜਾਂਦੀ।
ਹੂੰ। ਹਾਂਜੀ, ਜਿੰਨਾ ਮਰਜ਼ੀ ਧੁੱਪੇ ਜਾਓ।
ਜਿਹੜਾ ਉਹ ਥੋੜ੍ਹਾ ਇੱਕ ਇੰਪੋਰਟਡ ਆਉਂਦੀ ਆ, ਉਹ ਪੱਚੀ ਸਾਲ ਦੀ ਆ। ਸਕੂਲੇ ਵੀ ਇੱਕ ਲਗਵਾਇਆ ਸੀ ਨਾ, ਉਹ ਪੱਚੀ ਸਾਲ ਦੀ ਗਰੰਟੀ ਦਿੱਤੀ ਇਹ।
ਹੂੰ। ਆਹ ਵਧੀਆ ਪਾਈਪ ਇਹਨੇ ਵੀ ਪੱਚੀ ਕਰਦੇ ਜੀ। ਇਹ ਤੋਂ ਬੜੀ ਮੈਂ ਬਣਾਇਆ ਉਹ ਲਿਆ ਦੋ, ਉਹ ਛੋਟੀ ਪੀਸ ਦੇ ਦਿਓ, ਨਾਲ ਲਾ ਦੋ ਕੰਧ ਮਾ।
ਇਹ ਕਹਿੰਦਾ ਆਰਾਮ ਨਾਲ, ਕਹਿੰਦਾ ਪੰਦਰਾਂ ਸਾਲ ਤੱਕ ਨਹੀਂ ਜਾਂਦੀ ਕਹਿੰਦਾ ਇਹ ਪਿਆ।
ਉਹ ਪਾਈਪ ਦਾ ਜਿਹੜਾ ਸਟੈਂਡ ਆ, ਉਹਨੂੰ ਲੋਹੇ ਦਾ ਹੋਣਾ ਉਹ।
ਇਹ ਇੱਥੇ ਯੂਨੀਸਨ ਤੋਂ ਮਿਲ ਜਾਂਦਾ ਲੋਹੇ ਦਾ, ਉਹ ਨਾਲ ਲਗਾ ਹਾਂ, ਇੱਥੋਂ ਹੀ ਲਿਆ ਮੈਂ।
ਉਹ ਆਪਣੇ ਪਠਾਨਕੋਟ ਪਾਈਪ ਆ ਗਈ ਨਾ। ਹੂੰ।
ਉਹ ਵੀ ਉੱਧਰ ਬਾਹਰ ਆ, ਉਹਦਾ ਵੀ ਉਹ ਲੋਹੇ ਦਾ ਡੰਡਾ ਕੱਢ ਕੇ ਨਾ ਉਹਦੇ ਨਾਲ ਮੈਂ ਜੋੜ ਦਿੱਤਾ ਇਹਨੂੰ, ਵੈਲਡ ਕਰਾ ਦਿੱਤਾ, ਵੈਲਡ ਕਰਾ ਦਿੱਤਾ।
ਉਹ ਤਾਂ ਤੁਸੀਂ ਆਪਣਾ ਆਇਆ ਨਾ ਲੋਹੇ ਦਾ। ਨਟ ਕਰ ਜ਼ਿਆਦਾ ਸੀ ਪਾਈਪ ਖਰਾਬ ਹੋ ਗਈ।
ਹਰ ਭਾਬੀ ਤੇ ਬਹੁਤ ਸ਼ੌਂਕ ਨਾਲ ਰੱਖੇ ਹੋਆ ਹੁੰਦੇ ਸਾਰੇ।
ਮੈਂ ਕਦੀ ਕਦੀ ਜ਼ਿਆਦਾ ਹੋ ਜਾਂਦਾ, ਬਾਕੀ ਉਹ ਮਾਲੀ ਦੇਖਦਾ।
ਮਾਲੀ ਯਾਰ ਇੰਨਾ ਕੰਮ ਨਹੀਂ ਕਰਦਾ ਇਹ। ਮਾਲੀ ਕੋਈ ਇੰਨਾ ਕੰਮ ਨਹੀਂ ਦਿੰਦਾ, ਇਹ ਕਰਦੇ ਨਹੀਂ।
ਨਹੀਂ ਨਹੀਂ ਨਹੀਂ, ਫਿਰ ਪੌਦੇ ਤੋਂ ਉਹ ਤਾਂ ਹਫ਼ਤੇ 'ਚ ਦੋ ਦਿਨ ਆਉਣਾ, ਮੈਨੂੰ ਇਸ ਗਰਮੀਆਂ 'ਚ ਰੋਜ਼ ਦੇਖਣਾ ਪੈਂਦਾ।
ਜਦੋਂ ਹੁਣ ਇਹਦੀ ਆ, ਇਹਦੀ ਲਾਈਫ ਬਹੁਤ ਆ, ਯਾਨੀ ਕਾਫੀ।
ਇਹ ਗੱਲ ਸੁਣ, ਆਹ ਤਾਂ ਸਭ ਤੋਂ ਪੁਰਾਣਾ ਮੇਰਾ ਹਾਂ ਨਾ, ਜੇਡ ਪਲਾਂਟ ਤਾਂ ਬਹੁਤ ਪੁਰਾਣਾ ਹੈ।
ਹਾਂਜੀ। ਹੂੰ।
ਇਹ ਮੇਰਾ ਦੋ ਹਜ਼ਾਰ ਤੇਰਾਂ ਤੋਂ ਚੱਲ ਰਿਹਾ ਹੈ।
ਪਠਾਨਕੋਟ ਤੋਂ ਨਾ, ਉਸ ਤੋਂ ਵੀ ਪਹਿਲਾਂ।
ਅੱਛਾ ਜੀ।
ਇਹਨਾਂ ਨੂੰ ਜਿੱਦਾਂ ਇਹ ਬਹੁਤ ਘੱਟ ਪਾਣੀ, ਜੇ ਥੋੜ੍ਹਾ ਜਿਹਾ ਜ਼ਿਆਦਾ ਪਾ ਤਾਂ ਸੜ ਗਏ।
ਪਾਣੀ ਪਾ ਪੰਗਾ ਇਹ ਇਹੀ ਹੈ ਇਹਨਾਂ ਦਾ
ਇਹ ਫਿਰ ਉਹੀ ਗੱਲ ਆ, ਗੱਲ ਨੌਲੇਜ ਦੀ
ਇਹ
ਤਦੇ ਹੁਣ
ਆ,
ਬ ਇਹ ਬਸ ਸੜ ਜਾਂਦੇ ਆ।
ਹੂੰ
ਕਿਹਨੂੰ ਕਿੰਨਾ ਪਾਣੀ ਪਾਉਣਾ।
ਜੀ ਜੀ ਨਾ।
ਟਾਹਣੀਆਂ ਕਾਲੀਆਂ ਹੋ ਜਾਣੀਆਂ ਇਹਨਾਂ ਦੀਆਂ।
ਨਾ ਗਲੇ ਜਾਣਾ, ਗਲ ਜਾਣੇ, ਬਸ ਐਂ ਡਿੱਗ ਜਾਣੇ।
ਗੱਲ ਜਾਣਾ ਖਤਮ ਹੋ ਜਾਣਾ।
ਹਾਂਜੀ ਹਾਂ, ਦੇ ਦੇ ਬੇਟਾ।
ਸਤਿ ਸ਼੍ਰੀ ਅਕਾਲ।
ਅੱਜ ਮੁੱਲ ਮਿਲਿਆ। ਕੋਈ ਗੱਲ ਨਹੀਂ।
ਹੋਰ ਸਹੀ ਦੇਖ ਲਾ ਦੇ।
ਕੁਛ ਨਹੀਂ। ਨਹੀਂ।
ਆ ਜਿਹੜੇ ਆ ਨਾ, ਇਹਨਾਂ ਬੂਟਿਆਂ ਨੂੰ ਪਾਣੀਆਂ ਦਾ ਬਹੁਤ ਹਿਸਾਬ ਆ, ਇਹ ਝੱਟ ਹੀ ਗਲ ਜਾਂਦੇ ਆ।
ਹੂੰ, ਉਹ ਤਦੇ ਇਦਾਂ ਲਾਏ ਰਹਿੰਦੇ ਵੀ ਛਾਵੇਂ ਆ, ਪਰ ਫੁੱਲਾਂ ਦਾ ਕੰਮ ਘੱਟ ਰੱਖਿਆ।
ਛਾਵੇਂ ਜਿਹੜਾ ਹੈ ਨਾ।
ਕਾਟਨ ਵੀ ਹੁੰਦੀ ਹੈ। ਉਹ ਲੱਗਿਆ ਬੱਚੇ ਦੀਆਂ ਉਹ ਸਟਾਰਟਰ ਹੈ ਮੋਟਰ ਦਾ, ਉਹਦੇ ਉੱਤੇ ਰੱਖਿਆ, ਉਹਦੇ ਵਿੱਚ ਉਹਨੇ ਆਹ ਪਿਛਲੇ ਦੋ ਸਾਲ ਤੋਂ ਉਹਦੇ ਵਿੱਚ ਹੀ ਆਂਡੇ ਬੱਚੇ ਦੇਈ ਜਾਂਦੇ ਆ, ਉੜੀ ਜਾਂਦੇ ਆ।
ਸੋ ਦੇਖੋ ਪੰਛੀਆਂ ਦਾ ਪ੍ਰੇਮ ਆਲਣੇ।
ਐਸਾ ਬਦਾਮਾਂ ਦੇ ਵਿੱਚ ਥੋੜ੍ਹਾ ਬੜਾ ਮੈਂ ਆਪਣੀ ਫੋਟੋ ਵਿਖਾ ਲਾਂ ਤੁਹਾਨੂੰ। ਇਹਦੇ ਵਿੱਚ ਉਹਦੇ ਉਹ
ਹਾਂ, ਉਹ ਫਿਰ ਉਹਦੀ ਸਲਾਈਸ ਕਰ ਆ ਪਰੇ ਨੂੰ ਵੀ ਬਣਾ।
ਇਹ ਸਾਡੇ ਭਾਜੀ ਦਾ ਸ਼ੌਂਕ ਆ ਜੀ, ਦੇਖੋ ਪਲਾਂਟਸ ਰੱਖਣੇ, ਇਹ ਵੱਡੇ ਭਾਈ ਦਾ ਸ਼ੌਂਕ।
ਚਾਰ ਦਾ ਕਮਰਾ
ਹਾਂ,
ਇਹਨਾਂ ਨੂੰ ਵੀ ਕਰਨਾ ਔਖਾ ਹੋ ਜਾਂਦਾ। ਉਹ ਆ ਨਹੀਂ ਆਰਾਮ ਨਾਲ ਆ, ਛਿੜ ਜਾਂਦੇ, ਅੱਜ ਤੰਗ ਨਹੀਂ ਕਰੀਦਾ, ਛਿੜ ਜਾਂਦੇ।
ਅਸਲ ਵਿੱਚ ਇਹ ਦੂਆ ਵੀ ਚੱਕਰ ਨਾ ਕਲੋਨੀ ਕਰਕੇ ਆ, ਜੇ ਰੋਡ ਹੋਵੇ ਰੋਡ ਤੇ ਡਰਦੀਆਂ ਆ।
ਨਹੀਂ ਅੰਦਰ ਆਉਂਦੀਆਂ ਵਾ, ਛਿੜ ਜਾਂਦੇ।
ਆਹ ਐਰਿਕਾ ਪਾਮ ਹੈ ਜੀ, ਆਹ ਵਧੀਆ ਬਣਾ ਲਿਆ ਐਰਿਕਾ ਪਾਮ।
ਇਹ ਬੰਬੂ ਪਾਮ ਆ, ਅਰੀਕਾ ਪਾਮ ਉਧਰ, ਇਹ ਬੰਬੂ ਪਾਮ ਆ ਲਗਾ ਕੇ ਇੱਧਰ ਚੰਗਾ ਹੋਇਆ ਆ, ਇੰਨਾ ਵਧੀਆ ਨਹੀਂ ਹੋਇਆ। ਇਹਨੂੰ ਮੈਂ ਕਿਹਾ ਹੋਰ ਨਾਲ ਵੀ।
ਸਾਨੂੰ
ਆਹ ਸ਼ੈੱਡ ਆ ਗਈ ਭਾਈ, ਭਾਜੀ
ਆਹ ਸ਼ੈੱਡ ਵੀ ਦੂਜੀ ਪਈ ਨਾ।
ਸ਼ੈੱਡ ਆ ਗਈ। ਹਾਂ।
ਹਾਂ।
ਉਧਰ ਆਪਣੇ ਕੇਰਲਾ ਕੂਰਲਾ ਦਾ ਉਧਰ ਇਹ।
ਹੂੰ, ਆ ਪੱਥਰ।